ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਚਾਚਿਆਂ ਨੇ ਆਪਣਾ ਸਕਾ ਭਤੀਜਾ ਜਿਹੜਾ ਆ ਤੇਜ਼ ਧਾਰ ਹਥਿਆਰਾਂ ਦੇ ਨਾਲ ਵੱਢ ਦਿੱਤਾ ਹੈ। ਜੀ ਹਾਂ, ਭਤੀਜੇ ਦਾ ਨਾਮ ਸ਼ਰਨ ਹੈ ਤੇ ਜਿਸ ਦੀ ਉਮਰ ਸਿਰਫ ਅਜੇ ਤੇਰਾਂ ਤੋਂ ਚੌਦਾਂ ਸਾਲ ਦੀ ਦੱਸੀ ਜਾ ਰਹੀ ਹੈ। ਸ਼ਰਨ ਘਰ ਦੇ ਵਿੱਚ ਸੁੱਤਾ ਪਿਆ ਸੀ, ਚਾਚੇ ਉਹਦੇ ਦਾਖਲ ਹੁੰਦੇ ਨੇ ਪੌੜੀਆਂ ਦੇ ਰਸਤੇ ਥਾਣੀ ਔਰ ਘਰ ਦੇ ਵਿੱਚ ਦਾਖਲ ਹੋ ਕੇ ਸ਼ਰਨ ਨੂੰ ਤੇਜ਼ ਧਾਰ ਹਥਿਆਰਾਂ ਦੇ ਨਾਲ ਵੱਢ ਦਿੱਤਾ ਗਿਆ ਹੈ। ਘਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ, ਮਾਂ ਰੋ ਰਹੀ ਹੈ, ਕੁਰਲਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸਵੇਰ ਦੇ ਸਮੇਂ ਸੱਤ ਤੋਂ ਅੱਠ ਵਜੇ ਦੇ ਦਰਮਿਆਨ ਹੀ ਇਸ ਖੌਫਨਾਕ ਘਟਨਾ ਨੂੰ ਸ਼ਰਨ ਦੇ ਚਾਚਿਆਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਕਿ ਸ਼ਰਨ ਦੇ ਚਾਚੇ ਦਾਖਲ ਹੁੰਦੇ ਨੇ ਘਰ ਦੇ ਵਿੱਚ ਔਰ ਅ, ਤੇਜ਼ ਧਾਰ ਹਥਿਆਰਾਂ ਦੇ ਨਾਲ ਸ਼ਰਨ ਨੂੰ ਵੱਢ ਦਿੱਤਾ ਜਾਂਦਾ ਹੈ ਔਰ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਤੀਸਰਾ ਚਾਚਾ ਸ਼ਰਨ ਦਾ ਉਹ ਅਜੇ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਦੀ ਭਾਲ ਜਾਰੀ ਹੈ। ਮਾਂ ਗਲੀ ਦੇ ਵਿੱਚ ਸੈਰ ਕਰ ਰਹੀ ਹੁੰਦੀ ਹੈ ਤੇ ਸ਼ਰਨ ਦਾ ਪਿਤਾ ਜਿਹੜਾ ਆ ਉਹ ਆਪਣੀ ਡਿਊਟੀ ਤੇ ਚਲਿਆ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਅ, ਜਦੋਂ ਇਹ ਘਟਨਾ ਵਾਪਰੀ ਤਾਂ ਸ਼ਰਨ ਦੀ ਮਦਰ ਜਿਹੜੀ ਆ ਉਹ ਗਲੀ ਦੇ ਵਿੱਚ ਸੈਰ ਕਰ ਰਹੀ ਸੀ, ਤਾਂ ਸ਼ਰਨ ਦਾ ਪਿਤਾ ਜਿਹੜਾ ਆ ਉਹ ਅ, ਕੰਮ ਤੇ ਚਲਿਆ ਗਿਆ ਸੀ, ਡਿਊਟੀ ਤੇ ਚਲਿਆ ਗਿਆ। ਔਰ ਜਦੋਂ ਸ਼ਰਨ ਦੀ ਮਦਰ ਘਰ ਦੇ ਅ, ਵਿੱਚ ਐਂਟਰ ਹੁੰਦੀ ਹੈ, ਬੂਹਾ ਖੋਲਦੀ ਹੈ, ਤਾਂ ਸ਼ਰਨ ਲਹੂ ਲੁਹਾਨ ਪਿਆ ਹੁੰਦਾ ਹੈ, ਚਾਕੂ ਜਿਹੜਾ ਆ ਉਸਦੇ ਢਿੱਡ ਦੇ ਵਿੱਚ ਵੱਜਿਆ ਹੁੰਦਾ ਹੈ।